Pro Punjab Tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਸਮਰਾ। ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਭਾਰਤੀ ਫੌਜ ਦੇ ਵੱਲੋਂ ਰਾਤ ਦੇ ਹਮਲੇ ਦੀ ਪਹਿਲੀ ਵੀਡੀਓ ਜਾਰੀ ਕਰ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਭਾਰਤੀ ਫੌਜ ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ ਤੇ ਜਿਸ ਤਰੀਕੇ ਦੇ ਨਾਲ ਭਾਰਤੀ ਫੌਜ ਨੇ ਰਾਤ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ, ਉਸ ਦੀ ਵੀਡੀਓ ਜਾਰੀ ਕਰ ਦਿੱਤੀ ਗਈ ਹੈ। ਜਦੋਂ ਤੁਸੀਂ ਵੀਡੀਓ ਦੇਖੋਗੇ, ਤੁਹਾਨੂੰ ਵੀ ਪਤਾ ਲੱਗੇਗਾ ਕਿ ਭਾਰਤੀ ਫੌਜ ਨੇ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਜਦੋਂ ਰਾਤ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਸਨ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ, ਤਾਂ ਕਿਸ ਤਰੀਕੇ ਦੇ ਨਾਲ ਭਾਰਤੀ ਫੌਜ ਨੇ ਉਸ ਦਾ ਸਾਹਮਣਾ ਕੀਤਾ, ਕਿਵੇਂ ਐਸ ਚਾਰ ਸੌ ਜੋ ਏਅਰ ਡਿਫੈਂਸ ਸਿਸਟਮ ਹੈ, ਉਸਨੇ ਕਿਵੇਂ ਸਾਰੀਆਂ ਮਿਜ਼ਾਈਲਾਂ ਨੂੰ ਹਵਾ ਦੇ ਵਿੱਚ ਤਬਾਹ ਕਰਕੇ ਰੱਖ ਦਿੱਤਾ। ਇਸ ਵੀਡੀਓ ਦੇ ਵਿੱਚ ਜਿਹੜਾ ਉਹ ਸਭ ਕੁਝ ਦਿਖਾਈ ਦੇ ਰਿਹਾ। ਤੁਹਾਨੂੰ ਦੱਸ ਦਈਏ ਕਿ ਆਰਮੀ ਦੇ ਵੱਲੋਂ, ਭਾਰਤੀ ਫੌਜ ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ। ਇੱਕ ਵਾਰ ਤੁਹਾਨੂੰ ਪੂਰੀ ਵੀਡੀਓ ਤੁਸੀਂ ਵੇਖੋ ਕਿ ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਭਾਰਤੀ ਫੌਜ ਨੇ ਮੂੰਹ ਤੋੜਵਾਂ ਜਵਾਬ ਜੋ ਹੈ ਪਾਕਿਸਤਾਨ ਨੂੰ ਦਿੱਤਾ ਹੈ। ਸੋ ਲਗਾਤਾਰ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ, ਆਪਣੀਆਂ ਜਿਹੜੀਆਂ ਉਸ ਦੇ ਵੱਲੋਂ ਲਗਾਤਾਰ ਕਰਤੂਤਾਂ ਕੀਤੀਆਂ ਜਾ ਰਹੀਆਂ ਸਨ, ਉਸ ਤੋਂ ਬਾਜ਼ ਨਹੀਂ ਆ ਰਿਹਾ ਤੇ ਹੁਣ ਦੱਸ ਦਈਏ ਕਿ ਭਾਰਤੀ ਫੌਜ ਨੇ ਜੋ ਉਸ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ, ਉਸ ਦੀ ਵੀਡੀਓ ਜਾਰੀ ਕੀਤੀ ਗਈ ਹੈ। ਪਹਿਲਾ ਬਿਆਨ ਆਰਮੀ ਦਾ ਜਿਹੜਾ ਸਾਹਮਣੇ ਆਇਆ, ਭਾਰਤੀ ਫੌਜ ਦੇ ਵੱਲੋਂ ਬਿਆਨ ਜਿਹੜਾ ਦਿੱਤਾ ਗਿਆ ਕਿ ਰਾਤ ਪਾਕਿਸਤਾਨ ਨੂੰ ਅਸੀਂ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਪਾਕਿਸਤਾਨ ਹਮਲੇ ਨੂੰ ਭਾਰਤੀ ਫੌਜ ਨੇ ਨਾਕਾਮ ਕਰਕੇ ਰੱਖ ਦਿੱਤਾ ਹੈ, ਕਿਉਂਕਿ ਪਾਕਿਸਤਾਨ ਨੇ ਜੋ ਸੀਜ਼ਫਾਇਰ ਹੈ ਉਸ ਦੀ ਉਲੰਘਣਾ ਕੀਤੀ ਸੀ ਤੇ ਅੱਠ ਤੇ ਨੌਂ ਮਈ ਨੂੰ ਪਾਕਿਸਤਾਨ ਨੇ ਹਮਲੇ ਦੀ ਜਿਹੜੀ ਕੋਸ਼ਿਸ਼ ਕੀਤੀ ਤੇ ਇਸੇ ਦੇ ਵਿਚਾਲੇ ਹੁਣ ਰਾਤ ਪਾਕਿਸਤਾਨ ਨੂੰ ਅਸੀਂ ਮੂੰਹ ਤੋੜਵਾਂ ਜਵਾਬ ਜਿਹੜਾ ਦਿੱਤਾ ਹੈ, ਪਾਕਿਸਤਾਨ ਦੇ ਮਨਸੂਬਿਆਂ ਨੂੰ ਰਾਖ ਕਰਕੇ ਜਿਹੜਾ ਰੱਖ ਦਿੱਤਾ ਹੈ ਭਾਰਤ ਨੇ। ਰਾਤ ਤੋਂ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਹਵਾਈ ਹਮਲੇ ਜਿਹੜੇ ਕੀਤੇ ਜਾ ਰਹੇ ਸਨ ਤੇ ਇਸੇ ਦੇ ਵਿਚਾਲੇ ਲਗਾਤਾਰ ਮਿਸਾਈਲਾਂ ਜਿਹੜੀਆਂ ਨੇ, ਮਿਸਾਈਲਾਂ ਦਾਗੀਆਂ ਜਾ ਰਹੀਆਂ ਸਨ ਤੇ ਉਸੇ ਦਾ ਜਵਾਬ ਭਾਰਤੀ ਫੌਜ ਦੇ ਵੱਲੋਂ ਜਿਹੜਾ ਦਿੱਤਾ ਗਿਆ। ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖੋ, ਤੁਹਾਨੂੰ ਦਿਖਾ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਆਰਮੀ ਦੇ ਵੱਲੋਂ, ਭਾਰਤੀ ਫੌਜ ਦੇ ਵੱਲੋਂ ਪਾਕਿਸਤਾਨ ਦੇ ਠਿਕਾਣੇ ਜਿਹੜੇ ਸਨ, ਜਿੱਥੇ ਅੱਤਵਾਦ ਦੇ ਠਿਕਾਣੇ ਸੀ, ਵੱਖ-ਵੱਖ ਥਾਵਾਂ ਦੇ ਉੱਤੇ ਜਿੱਥੇ ਹਮਲੇ ਪਾਕਿਸਤਾਨ ਦੇ ਘਰ ਵੜ ਕੇ ਭਾਰਤ ਦੇ ਵੱਲੋਂ ਕੀਤੇ ਗਏ, ਉਸ ਦੀਆਂ ਵੀਡੀਓ ਜਿਹੜੀਆਂ ਜਾਰੀ ਕੀਤੀਆਂ ਗਈਆਂ ਨੇ। ਤੁਸੀਂ ਵੇਖੋ ਕਿ ਭਾਰਤੀ ਫੌਜ ਨੇ ਜੋ ਮੂੰਹ ਤੋੜਵਾਂ ਜਵਾਬ ਦਿੱਤਾ, ਉਸ ਦੀ ਵੀਡੀਓ ਜਾਰੀ ਕੀਤੀ ਗਈ ਹੈ ਤੇ ਬਿਆਨ ਜਾਰੀ ਕੀਤਾ ਗਿਆ ਕਿ ਰਾਤ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਭਾਰਤੀ ਸੈਨਾ ਦਾ ਇਹ ਪਹਿਲਾ ਬਿਆਨ ਜਿਹੜਾ ਹਮਲੇ ਤੋਂ ਬਾਅਦ ਸਾਹਮਣੇ ਆਇਆ ਕਿ ਪਾਕਿਸਤਾਨ ਹਮਲੇ ਨੂੰ ਜੋ ਹੈ ਭਾਰਤੀ ਫੌਜ ਨੇ ਨਾਕਾਮ ਕਰਕੇ ਰੱਖ ਦਿੱਤਾ ਹੈ। ਜਿੰਨੀਆਂ ਮਿਜ਼ਾਈਲਾਂ ਸਨ, ਉਸ ਦੇ ਵਿੱਚੋਂ ਹਰ ਇੱਕ ਦਾ ਜਵਾਬ ਦਿੱਤਾ ਗਿਆ। ਪਾਕਿਸਤਾਨ ਦੇ ਸੋਲਾਂ ਸ਼ਹਿਰਾਂ ਦੇ ਵਿੱਚ ਭਾਰਤ ਦੇ ਵੱਲੋਂ ਹਮਲਾ ਜਿਹੜਾ ਕੀਤਾ ਗਿਆ। ਪਾਕਿਸਤਾਨ ਦੇ ਦੋ ਜਹਾਜ਼ ਅੱਠ ਮਿਜ਼ਾਈਲਾਂ ਜਿਹੜੀਆਂ ਨੇ ਪੂਰਨ ਤੌਰ ਤੇ ਨਸ਼ਟ ਕਰਕੇ ਰੱਖ ਦਿੱਤੀਆਂ। ਅਸੀਂ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਸਾਡਾ ਜੋ ਐਸ ਚਾਰ ਸੌ ਸਿਸਟਮ ਸੀ, ਉਸਨੇ ਕਿਵੇਂ ਮਿਜ਼ਾਈਲਾਂ ਜਿਹੜੀਆਂ ਤਬਾਹ ਕਰਕੇ ਰੱਖ ਦਿੱਤੀਆਂ, ਹਵਾ ਦੇ ਵਿੱਚ ਹੀ ਸਭ ਨੂੰ ਨਸ਼ਟ ਜਿਹੜਾ ਕਰ ਦਿੱਤਾ। ਸੋ ਵੱਡੀ ਖਬਰ ਹੈ ਇਸ ਵੇਲੇ ਦੀ, ਤਸਵੀਰਾਂ ਤੁਹਾਡੇ ਨਾਲ ਐਕਸਕਲੂਸਿਵ ਸਾਂਝੀਆਂ ਕਰ ਰਹੇ ਹਾਂ। ਇੰਡੀਅਨ ਆਰਮੀ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੀਆਂ ਤਸਵੀਰਾਂ ਜਿਹੜੀਆਂ ਨੇ, ਜੋ ਰਾਤ ਕਾਰਵਾਈ ਕੀਤੀ ਗਈ ਹੈ ਉਸ ਦੀ ਵੀਡੀਓ ਜਾਰੀ ਕੀਤੀ ਹੈ ਤੇ ਨਾਲ ਬਿਆਨ ਜਾਰੀ ਕੀਤਾ ਹੈ ਕਿ ਰਾਤ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਡੀਸੀ ਦੇ ਵੱਲੋਂ ਹੁਕਮ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਕਿਹਾ ਜਾ ਰਿਹਾ ਹੈ ਕਿ ਰਾਤ ਤੋਂ ਹੀ ਜੋ ਹੈ ਫਰੀਦਕੋਟ ਦੇ ਵਿੱਚ ਇੰਟਰਨੈਟ ਸੇਵਾਵਾਂ ਜਿਹੜੀਆਂ ਬੰਦ ਨੇ। ਇੱਥੇ ਲਗਾਤਾਰ ਦੇਖਿਆ ਜਾਵੇ ਪਠਾਨਕੋਟ ਦੇ ਵਿੱਚ ਪੈਟਰੋਲ ਪੰਪ ਜਿਹੜੇ ਬੰਦ ਕਰ ਦਿੱਤੇ ਗਏ ਨੇ। ਚਾਰੇ ਪਾਸੇ ਹਨੇਰਾ ਜਿਹੜਾ ਰਾਤ ਦੇ ਵੇਲੇ ਛਾਇਆ ਸੀ, ਕਿਉਂਕਿ ਚਾਰੇ ਪਾਸੇ ਪੰਜਾਬ ਦੇ ਵਿੱਚ ਬਲੈਕਆਊਟ ਹੋਇਆ ਤੇ ਉਸੇ ਤੋਂ ਬਾਅਦ ਡੀਸੀ ਹੋਰਾਂ ਦੇ ਵੱਲੋਂ ਰਾਤ ਦੇ ਸਮੇਂ ਤੋਂ ਹੀ ਇਹ ਹੁਕਮ ਕਿਹਾ ਜਾ ਰਿਹਾ ਕਿ ਜਾਰੀ ਕੀਤੇ ਗਏ, ਜਿਸ ਦੇ ਵਿੱਚ ਕਿਹਾ ਗਿਆ ਕਿ ਅਮਨ ਕਾਨੂੰਨ ਦੀ ਵਿਵਸਥਾ ਨੂੰ ਲੈ ਕੇ ਫਰੀਦਕੋਟ ਦੇ ਵਿੱਚ ਇੰਟਰਨੈਟ ਸੇਵਾਵਾਂ ਜਿਹੜੀਆਂ ਬੰਦ ਕੀਤੀਆਂ ਗਈਆਂ ਨੇ, ਤਾਂ ਜੋ ਅਫਵਾਹਾਂ ਤੋਂ ਜਿਹੜਾ ਬਚਿਆ ਜਾ ਸਕੇ, ਲੋਕਾਂ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਪੈਨਿਕ ਜਿਹੜਾ ਨਾ ਹੋਣ, ਲੋਕ ਕਿਸੇ ਵੀ ਚੀਜ਼ ਤੋਂ ਲੋਕ ਅਫਵਾਹਾਂ ਤੋਂ ਬਚ ਸਕਣ, ਇਸ ਦੇ ਲਈ ਇੰਟਰਨੈਟ ਸੇਵਾਵਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ। ਰਾਤ ਦੇ ਸਮੇਂ ਫਰੀਦਕੋਟ ਦੇ ਵਿੱਚ ਜਿੱਥੇ ਬਲੈਕਆਊਟ ਕੀਤਾ ਗਿਆ ਸੀ, ਉਸੇ ਤੋਂ ਬਾਅਦ ਡੀਸੀ ਦੇ ਵੱਲੋਂ ਹੁਕਮ ਜਿਹੜੇ ਜਾਰੀ ਕੀਤੇ ਗਏ ਸਨ। ਅਸੀਂ ਲਗਾਤਾਰ ਦੇਖਿਆ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਛਿੜੀ ਜੰਗ ਦੀਆਂ ਲਗਾਤਾਰ ਵੀਡੀਓ ਸਾਹਮਣੇ ਆ ਰਹੀਆਂ ਸਨ, ਲੇਕਿਨ ਇਸੇ ਦੇ ਵਿਚਾਲੇ ਕੁਝ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਸੀ ਤੇ ਇਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੁਲਿਸ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਕਾਰਵਾਈਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਸਨ, ਵੱਡੇ ਐਕਸ਼ਨ ਜਿਹੜੇ ਲਏ ਜਾ ਰਹੇ ਸੀ। ਪੰਜਾਬ ਦੇ ਵਿੱਚ ਜਿੱਥੇ ਸਕੂਲ ਕਾਲਜ ਬੰਦ ਕੀਤੇ ਗਏ, ਉੱਥੇ ਹੀ ਵੱਡਾ ਫੈਸਲਾ ਜਿਹੜਾ ਹੁਣ ਫਰੀਦਕੋਟ ਦੇ ਵਿੱਚ ਜਿਹੜਾ ਲਿਆ ਗਿਆ, ਜਿੱਥੇ ਇੰਟਰਨੈਟ ਸੇਵਾਵਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ। ਸੋ ਵੱਡੀ ਖਬਰ ਇਸ ਵੇਲੇ ਦੀ ਕਿ ਫਰੀਦਕੋਟ ਦੇ ਵਿੱਚ ਨੈਟ ਚੱਲਣਾ ਬੰਦ ਹੋ ਗਿਆ ਹੈ। ਲੋਕਾਂ ਦੇ ਰਾਤ ਤੋਂ ਹੀ ਫੋਨ ਜਿਹੜੇ ਨੇ ਇੰਟਰਨੈਟ ਦੀ ਕੋਈ ਵੀ ਜਿਹੜੀ ਹੈ ਲਾਈਨ ਨਹੀਂ ਫੜ ਰਹੀ। ਲੋਕਾਂ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਪੈਨਿਕ ਵਾਲੀ ਸਥਿਤੀ ਨਾ ਬਣੇ, ਲੋਕ ਕਿਸੇ ਵੀ ਜਿਹੜਾ ਫੇਕ ਕੋਈ ਵੀ ਜੇਕਰ ਅਫਵਾਹ ਉੱਡਦੀ ਹੈ ਉਸ ਦੇ ਉੱਤੇ ਯਕੀਨ ਨਾ ਕਰਨ, ਉਹਨਾਂ ਤੋਂ ਬਚ ਸਕਣ, ਇਸ ਕਰਕੇ ਜਿਹੜਾ ਫੈਸਲਾ ਲਿਆ ਗਿਆ ਤਾਂ ਜੋ ਲੋਕ ਜਿਹੜੇ ਨੇ ਇਹਨਾਂ ਚੀਜ਼ਾਂ ਤੋਂ ਬਚ ਸਕਣ ਕਿ ਕਿਸੇ ਤਰੀਕੇ ਦਾ ਕੋਈ ਪੈਨਿਕ ਨਾ ਹੋਣ, ਕਿਉਂਕਿ ਜਦੋਂ ਜੰਗ ਛਿੜਦੀ ਹੈ ਤਾਂ ਲੋਕਾਂ ਦੇ ਵਿੱਚ ਵੀ ਵੱਡੀ ਹਲਚਲ ਜਿਹੜੀ ਦੇਖਣ ਨੂੰ ਮਿਲਦੀ ਹੈ। ਲੋਕਾਂ ਦੇ ਵਿੱਚ ਘਬਰਾਹਟ ਜਿਹੜੀ ਹੁੰਦੀ ਹੈ ਕਿ ਆਖਰਕਾਰ ਦੋ ਦੇਸ਼ਾਂ ਦੇ ਵਿਚਾਲੇ ਜੰਗ ਛਿੜੀ ਹੈ ਤੇ ਉਸੇ ਦੇ ਵਿਚਾਲੇ ਸਰਹੱਦੀ ਖੇਤਰਾਂ ਦੇ ਵਿੱਚ ਸਭ ਤੋਂ ਵੱਧ ਟੈਨਸ਼ਨ ਲੋਕਾਂ ਨੂੰ ਹੁੰਦੀ ਹੈ। ਲੋਕਾਂ ਦੇ ਵੱਲੋਂ ਤੁਸੀਂ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਆਪਣੇ ਘਰ ਖਾਲੀ ਕੀਤੇ ਗਏ ਸਨ ਜਿਹੜੇ ਸਰਹੱਦੀ ਖੇਤਰ ਦੇ ਲੋਕ ਨੇ, ਭਾਵੇਂ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ ਦੀ ਗੱਲ ਕਰ ਲਈਏ, ਲੇਕਿਨ ਇਸੇ ਦੇ ਵਿਚਾਲੇ ਹੁਣ ਫਰੀਦਕੋਟ ਦੇ ਵਿੱਚ ਡੀਸੀ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਕਿ ਕੋਈ ਅਫਵਾਹ ਤੋਂ ਜੋ ਹੈ ਲੋਕ ਪੈਨਿਕ ਨਾ ਹੋਣ, ਇਸ ਕਰਕੇ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਬੰਦ ਕਰ ਦਿੱਤੀਆਂ ਗਈਆਂ ਨੇ। ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਥਾਵਾਂ ਤੇ ਇੰਟਰਨੈਟ ਸੇਵਾਵਾਂ ਬੰਦ ਹੋ ਸਕਦੀਆਂ ਨੇ ਜਾਂ ਨਹੀਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵੇਖਣਾ ਹੋਵੇਗਾ। ਲੇਕਿਨ ਪਠਾਨਕੋਟ ਦੇ ਵਿੱਚ ਪੈਟਰੋਲ ਪੰਪ ਬੰਦ ਕਰ ਦਿੱਤੇ ਗਏ ਨੇ। ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਫੈਸਲੇ ਲਏ ਜਾ ਰਹੇ ਨੇ ਤੇ ਹੁਣ ਫਰੀਦਕੋਟ ਦੇ ਵਿੱਚ ਰਾਤ ਤੋਂ ਹੀ ਨੈਟ ਜਿਹੜਾ ਬੰਦ ਕਰ ਦਿੱਤਾ ਗਿਆ ਤਾਂ ਜੋ ਲੋਕ ਕਿਸੇ ਵੀ ਤਰੀਕੇ ਦੇ ਨਾਲ ਪੈਨਿਕ ਨਾ ਹੋਣ। ਹੋਗੇ ਤੁਹਾਨੂੰ ਵੀ ਪਤਾ ਲੱਗੇਗਾ ਕਿ ਭਾਰਤੀ ਫੌਜ ਨੇ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਜਦੋਂ ਰਾਤ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਸਨ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ, ਤਾਂ ਕਿਸ ਤਰੀਕੇ ਦੇ ਨਾਲ ਭਾਰਤੀ ਫੌਜ ਨੇ ਉਸ ਦਾ ਸਾਹਮਣਾ ਕੀਤਾ, ਕਿਵੇਂ ਐਸ ਚਾਰ ਸੌ ਜੋ ਏਅਰ ਡਿਫੈਂਸ ਸਿਸਟਮ ਹੈ ਉਸਨੇ ਕਿਵੇਂ ਸਾਰੀਆਂ ਮਿਜ਼ਾਈਲਾਂ ਨੂੰ ਹਵਾ ਦੇ ਵਿੱਚ ਤਬਾਹ ਕਰਕੇ ਰੱਖ ਦਿੱਤਾ। ਇਸ ਵੀਡੀਓ ਦੇ ਵਿੱਚ ਜਿਹੜਾ ਉਹ ਸਭ ਕੁਝ ਦਿਖਾਈ ਦੇ ਰਿਹਾ। ਤੁਹਾਨੂੰ ਦੱਸ ਦਈਏ ਕਿ ਆਰਮੀ ਦੇ ਵੱਲੋਂ, ਭਾਰਤੀ ਫੌਜ ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ। ਇੱਕ ਵਾਰ ਤੁਹਾਨੂੰ ਪੂਰੀ ਵੀਡੀਓ ਤੁਸੀਂ ਵੇਖੋ ਕਿ ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਭਾਰਤੀ ਫੌਜ ਨੇ ਮੂੰਹ ਤੋੜਵਾਂ ਜਵਾਬ ਜੋ ਹੈ ਪਾਕਿਸਤਾਨ ਨੂੰ ਦਿੱਤਾ ਹੈ। ਸੋ ਲਗਾਤਾਰ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ, ਆਪਣੀਆਂ ਜਿਹੜੀਆਂ ਉਸ ਦੇ ਵੱਲੋਂ ਲਗਾਤਾਰ ਕਰਤੂਤਾਂ ਕੀਤੀਆਂ ਜਾ ਰਹੀਆਂ ਸਨ, ਉਸ ਤੋਂ ਬਾਜ਼ ਨਹੀਂ ਆ ਰਿਹਾ। ਤੇ ਹੁਣ ਦੱਸ ਦਈਏ ਕਿ ਭਾਰਤੀ ਫੌਜ ਨੇ ਜੋ ਉਸ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ, ਉਸ ਦੀ ਵੀਡੀਓ ਜਾਰੀ ਕੀਤੀ ਗਈ ਹੈ। ਪਹਿਲਾ ਬਿਆਨ ਆਰਮੀ ਦਾ ਜਿਹੜਾ ਸਾਹਮਣੇ ਆਇਆ, ਭਾਰਤੀ ਫੌਜ ਦੇ ਵੱਲੋਂ ਬਿਆਨ ਜਿਹੜਾ ਦਿੱਤਾ ਗਿਆ ਕਿ ਰਾਤ ਪਾਕਿਸਤਾਨ ਨੂੰ ਅਸੀਂ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਪਾਕਿਸਤਾਨ ਹਮਲੇ ਨੂੰ ਭਾਰਤੀ ਫੌਜ ਨੇ ਨਾਕਾਮ ਕਰਕੇ ਰੱਖ ਦਿੱਤਾ ਹੈ, ਕਿਉਂਕਿ ਪਾਕਿਸਤਾਨ ਨੇ ਜੋ ਸੀਜ਼ਫਾਇਰ ਹੈ ਉਸ ਦੀ ਉਲੰਘਣਾ ਕੀਤੀ ਸੀ ਤੇ ਅੱਠ ਤੇ ਨੌਂ ਮਈ ਨੂੰ ਪਾਕਿਸਤਾਨ ਨੇ ਹਮਲੇ ਦੀ ਜਿਹੜੀ ਕੋਸ਼ਿਸ਼ ਕੀਤੀ ਤੇ ਇਸੇ ਦੇ ਵਿਚਾਲੇ ਹੁਣ ਰਾਤ ਪਾਕਿਸਤਾਨ ਨੂੰ ਅਸੀਂ ਮੂੰਹ ਤੋੜਵਾਂ ਜਵਾਬ ਜਿਹੜਾ ਦਿੱਤਾ ਹੈ, ਪਾਕਿਸਤਾਨ ਦੇ ਮਨਸੂਬਿਆਂ ਨੂੰ ਰਾਖ ਕਰਕੇ ਜਿਹੜਾ ਰੱਖ ਦਿੱਤਾ ਹੈ ਭਾਰਤ ਨੇ। ਰਾਤ ਤੋਂ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਹਵਾਈ ਹਮਲੇ ਜਿਹੜੇ ਕੀਤੇ ਜਾ ਰਹੇ ਸਨ ਤੇ ਇਸੇ ਦੇ ਵਿਚਾਲੇ ਲਗਾਤਾਰ ਮਿਸਾਈਲਾਂ ਜਿਹੜੀਆਂ ਨੇ ਮਿਸਾਈਲਾਂ ਦਾਗੀਆਂ ਜਾ ਰਹੀਆਂ ਸਨ ਤੇ ਉਸੇ ਦਾ ਜਵਾਬ ਭਾਰਤੀ ਫੌਜ ਦੇ ਵੱਲੋਂ ਜਿਹੜਾ ਦਿੱਤਾ ਗਿਆ। ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖੋ, ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਆਰਮੀ ਦੇ ਵੱਲੋਂ, ਭਾਰਤੀ ਫੌਜ ਦੇ ਵੱਲੋਂ ਪਾਕਿਸਤਾਨ ਦੇ ਠਿਕਾਣੇ ਜਿਹੜੇ ਸਨ, ਜਿੱਥੇ ਅੱਤਵਾਦ ਦੇ ਠਿਕਾਣੇ ਸੀ, ਵੱਖ-ਵੱਖ ਥਾਵਾਂ ਦੇ ਉੱਤੇ ਜਿੱਥੇ ਹਮਲੇ ਪਾਕਿਸਤਾਨ ਦੇ ਘਰ ਵੜ ਕੇ ਭਾਰਤ ਦੇ ਵੱਲੋਂ ਕੀਤੇ ਗਏ, ਉਸ ਦੀਆਂ ਵੀਡੀਓ ਜਿਹੜੀਆਂ ਜਾਰੀ ਕੀਤੀਆਂ ਗਈਆਂ ਨੇ। ਤੁਸੀਂ ਵੇਖੋ ਕਿ ਭਾਰਤੀ ਫੌਜ ਨੇ ਜੋ ਮੂੰਹ ਤੋੜਵਾਂ ਜਵਾਬ ਦਿੱਤਾ ਉਸ ਦੀ ਵੀਡੀਓ ਜਾਰੀ ਕੀਤੀ ਗਈ ਹੈ ਤੇ ਬਿਆਨ ਜਾਰੀ ਕੀਤਾ ਗਿਆ ਕਿ ਰਾਤ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਭਾਰਤੀ ਸੈਨਾ ਦਾ ਇਹ ਪਹਿਲਾ ਬਿਆਨ ਜਿਹੜਾ ਹੈ ਹਮਲੇ ਤੋਂ ਬਾਅਦ ਸਾਹਮਣੇ ਆਇਆ ਕਿ ਪਾਕਿਸਤਾਨ ਹਮਲੇ ਨੂੰ ਜੋ ਹੈ ਭਾਰਤੀ ਫੌਜ ਨੇ ਨਾਕਾਮ ਕਰਕੇ ਰੱਖ ਦਿੱਤਾ ਹੈ। ਜਿੰਨੀਆਂ ਮਿਜ਼ਾਈਲਾਂ ਸਨ ਉਸ ਦੇ ਵਿੱਚੋਂ ਹਰ ਇੱਕ ਦਾ ਜਵਾਬ ਦਿੱਤਾ ਗਿਆ। ਪਾਕਿਸਤਾਨ ਦੇ ਸੋਲਾਂ ਸ਼ਹਿਰਾਂ ਦੇ ਵਿੱਚ ਭਾਰਤ ਦੇ ਵੱਲੋਂ ਹਮਲਾ ਜਿਹੜਾ ਕੀਤਾ ਗਿਆ। ਪਾਕਿਸਤਾਨ ਦੇ ਦੋ ਜਹਾਜ਼ ਅੱਠ ਮਿਜ਼ਾਈਲਾਂ ਜਿਹੜੀਆਂ ਨੇ ਪੂਰਨ ਤੌਰ ਤੇ ਨਸ਼ਟ ਕਰਕੇ ਰੱਖ ਦਿੱਤੀਆਂ। ਅਸੀਂ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਸਾਡਾ ਜੋ ਐਸ ਚਾਰ ਸੌ ਸਿਸਟਮ ਸੀ, ਉਸਨੇ ਕਿਵੇਂ ਮਿਜ਼ਾਈਲਾਂ ਜਿਹੜੀਆਂ ਤਬਾਹ ਕਰਕੇ ਰੱਖ ਦਿੱਤੀਆਂ, ਹਵਾ ਦੇ ਵਿੱਚ ਹੀ ਸਭ ਨੂੰ ਨਸ਼ਟ ਜਿਹੜਾ ਕਰ ਦਿੱਤਾ। ਸੋ ਵੱਡੀ ਖਬਰ ਹੈ ਇਸ ਵੇਲੇ ਦੀ, ਤਸਵੀਰਾਂ ਤੁਹਾਡੇ ਨਾਲ ਐਕਸਕਲੂਸਿਵ ਸਾਂਝੀਆਂ ਕਰ ਰਹੇ ਹਾਂ। ਇੰਡੀਅਨ ਆਰਮੀ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੀਆਂ ਤਸਵੀਰਾਂ ਜਿਹੜੀਆਂ ਨੇ, ਜੋ ਰਾਤ ਕਾਰਵਾਈ ਕੀਤੀ ਗਈ ਹੈ ਉਸ ਦੀ ਵੀਡੀਓ ਜਾਰੀ ਕੀਤੀ ਹੈ ਤੇ ਨਾਲ ਬਿਆਨ ਜਾਰੀ ਕੀਤਾ ਹੈ ਕਿ ਰਾਤ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਡੀਸੀ ਦੇ ਵੱਲੋਂ ਹੁਕਮ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਕਿਹਾ ਜਾ ਰਿਹਾ ਹੈ ਕਿ ਰਾਤ ਤੋਂ ਹੀ ਜੋ ਹੈ ਫਰੀਦਕੋਟ ਦੇ ਵਿੱਚ ਇੰਟਰਨੈਟ ਸੇਵਾਵਾਂ ਜਿਹੜੀਆਂ ਬੰਦ ਨੇ। ਇੱਥੇ ਲਗਾਤਾਰ ਦੇਖਿਆ ਜਾਵੇ ਪਠਾਨਕੋਟ ਦੇ ਵਿੱਚ ਪੈਟਰੋਲ ਪੰਪ ਜਿਹੜੇ ਬੰਦ ਕਰ ਦਿੱਤੇ ਗਏ ਨੇ। ਚਾਰੇ ਪਾਸੇ ਹਨੇਰਾ ਜਿਹੜਾ ਰਾਤ ਦੇ ਵੇਲੇ ਛਾਇਆ ਸੀ, ਕਿਉਂਕਿ ਚਾਰੇ ਪਾਸੇ ਪੰਜਾਬ ਦੇ ਵਿੱਚ ਬਲੈਕਆਊਟ ਹੋਇਆ ਤੇ ਉਸੇ ਤੋਂ ਬਾਅਦ ਡੀਸੀ ਹੋਰਾਂ ਦੇ ਵੱਲੋਂ ਰਾਤ ਦੇ ਸਮੇਂ ਤੋਂ ਹੀ ਇਹ ਹੁਕਮ ਕਿਹਾ ਜਾ ਰਿਹਾ ਕਿ ਜਾਰੀ ਕੀਤੇ ਗਏ, ਜਿਸ ਦੇ ਵਿੱਚ ਕਿਹਾ ਗਿਆ ਕਿ ਅਮਨ ਕਾਨੂੰਨ ਦੀ ਵਿਵਸਥਾ ਨੂੰ ਲੈ ਕੇ ਫਰੀਦਕੋਟ ਦੇ ਵਿੱਚ ਇੰਟਰਨੈਟ ਸੇਵਾਵਾਂ ਜਿਹੜੀਆਂ ਬੰਦ ਕੀਤੀਆਂ ਗਈਆਂ ਨੇ, ਤਾਂ ਜੋ ਅਫਵਾਹਾਂ ਤੋਂ ਜਿਹੜਾ ਬਚਿਆ ਜਾ ਸਕੇ, ਲੋਕਾਂ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਪੈਨਿਕ ਜਿਹੜਾ ਨਾ ਹੋਣ, ਲੋਕ ਕਿਸੇ ਵੀ ਚੀਜ਼ ਤੋਂ, ਲੋਕ ਅਫਵਾਹਾਂ ਤੋਂ ਬਚ ਸਕਣ, ਇਸ ਦੇ ਲਈ ਇੰਟਰਨੈਟ ਸੇਵਾਵਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ। ਰਾਤ ਦੇ ਸਮੇਂ ਫਰੀਦਕੋਟ ਦੇ ਵਿੱਚ ਜਿੱਥੇ ਬਲੈਕਆਊਟ ਕੀਤਾ ਗਿਆ ਸੀ, ਉਸੇ ਤੋਂ ਬਾਅਦ ਡੀਸੀ ਦੇ ਵੱਲੋਂ ਹੁਕਮ ਜਿਹੜੇ ਜਾਰੀ ਕੀਤੇ ਗਏ ਸਨ। ਅਸੀਂ ਲਗਾਤਾਰ ਦੇਖਿਆ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਛਿੜੀ ਜੰਗ ਦੀਆਂ ਲਗਾਤਾਰ ਵੀਡੀਓ ਸਾਹਮਣੇ ਆ ਰਹੀਆਂ ਸਨ, ਲੇਕਿਨ ਇਸੇ ਦੇ ਵਿਚਾਲੇ ਕੁਝ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਸੀ ਤੇ ਇਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੁਲਿਸ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਕਾਰਵਾਈਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਸਨ, ਵੱਡੇ ਐਕਸ਼ਨ ਜਿਹੜੇ ਲਏ ਜਾ ਰਹੇ ਸੀ। ਪੰਜਾਬ ਦੇ ਵਿੱਚ ਜਿੱਥੇ ਸਕੂਲ ਕਾਲਜ ਬੰਦ ਕੀਤੇ ਗਏ, ਉੱਥੇ ਹੀ ਵੱਡਾ ਫੈਸਲਾ ਜਿਹੜਾ ਹੁਣ ਫਰੀਦਕੋਟ ਦੇ ਵਿੱਚ ਜਿਹੜਾ ਲਿਆ ਗਿਆ, ਜਿੱਥੇ ਇੰਟਰਨੈਟ ਸੇਵਾਵਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ। ਸੋ ਵੱਡੀ ਖਬਰ ਇਸ ਵੇਲੇ ਦੀ ਕਿ ਫਰੀਦਕੋਟ ਦੇ ਵਿੱਚ ਨੈਟ ਚੱਲਣਾ ਬੰਦ ਹੋ ਗਿਆ ਹੈ। ਲੋਕਾਂ ਦੇ ਰਾਤ ਤੋਂ ਹੀ ਫੋਨ ਜਿਹੜੇ ਨੇ ਇੰਟਰਨੈਟ ਦੀ ਕੋਈ ਵੀ ਜਿਹੜੀ ਹੈ ਲਾਈਨ ਨਹੀਂ ਫੜ ਰਹੀ। ਲੋਕਾਂ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਪੈਨਿਕ ਵਾਲੀ ਸਥਿਤੀ ਨਾ ਬਣੇ, ਲੋਕ ਕਿਸੇ ਵੀ ਜਿਹੜਾ ਫੇਕ ਕੋਈ ਵੀ ਜੇਕਰ ਅਫਵਾਹ ਉੱਡਦੀ ਹੈ ਉਸ ਦੇ ਉੱਤੇ ਯਕੀਨ ਨਾ ਕਰਨ, ਉਹਨਾਂ ਤੋਂ ਬਚ ਸਕਣ, ਇਸ ਕਰਕੇ ਜਿਹੜਾ ਫੈਸਲਾ ਲਿਆ ਗਿਆ ਤਾਂ ਜੋ ਲੋਕ ਜਿਹੜੇ ਨੇ ਇਹਨਾਂ ਚੀਜ਼ਾਂ ਤੋਂ ਬਚ ਸਕਣ ਕਿ ਕਿਸੇ ਤਰੀਕੇ ਦਾ ਕੋਈ ਪੈਨਿਕ ਨਾ ਹੋਣ, ਕਿਉਂਕਿ ਜਦੋਂ ਜੰਗ ਛਿੜਦੀ ਹੈ ਤਾਂ ਲੋਕਾਂ ਦੇ ਵਿੱਚ ਵੀ ਵੱਡੀ ਹਲਚਲ ਜਿਹੜੀ ਦੇਖਣ ਨੂੰ ਮਿਲਦੀ ਹੈ, ਲੋਕਾਂ ਦੇ ਵਿੱਚ ਘਬਰਾਹਟ।